NSA ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜ੍ਹਾਵਾ ਦੇਣ ਵਾਸਤੇ ਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤੇ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾਅ ਕੀਤਾ ਜਾਣਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ।
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਊ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ, ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਤੇ ਪਰ ਇਹ ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ ਕਿ ਉਹਨਾਂ ਨੂੰ ਅੰਦਰ ਰੱਖਣਾ, ਉਹਨਾਂ ਨੂੰ ਜ਼ਮਾਨਤ ਨਾ ਦੇਣੀ ਜਾਂ ਉਹਨਾਂ ਤੇ ਜੋ ਵੀ ਛੋਟੇ ਛੋਟੇ ਕੇਸਾਂ 'ਚ ਵੀ, ਜਿਹੜੇ ਕਈ ਅਜਨਾਲਾ ਕੇਸ ਮੇਨ ਬਣਾਇਆ ਹੋਇਆ, ਕਈ ਬੰਦੇ ਉਹ 'ਚ, ਬਹੁਤੇ ਬੰਦੇ ਉਹਦੇ 'ਚ ਗਏ ਵੀ ਨਹੀਂ, ਉੱਥੇ ਪਹੁੰਚੇ ਵੀ ਨਹੀਂ, ਉਹਨਾਂ ਨੂੰ ਵੀ 2-2, 3-3 ਸਾਲ ਤੋਂ ਅੰਦਰ ਰੱਖਿਆ ਹੋਇਆ, ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਇਹ ਬਹੁਤ ਵੱਡੀ ਬੇਇਨਸਾਫੀ।
ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕੀਤਾ ਗਿਆ, ਕੀ ਕਾਰਨ ਆ ਜਿਹੜੇ ਜਥੇਬੰਦੀਆਂ ਆਈਆਂ ਜਾਂ ਫਤਿਹ, ਅਕਾਲੀ ਦਲ ਫਤਿਹ ਜਾਂ ਵਾਰਿਸ ਪੰਜਾਬ ਦੇ, ਕੀ ਰਣਨੀਤੀ ਜਾਂ ਕੀ ਫੈਸਲੇ ਕੀ ਲਿੱਤੇ?
ਇਹ ਫੈਸਲਾ ਤੇ ਇਹੋ ਜੀ, ਅਕਾਲੀ ਦਲ ਜੋ ਫਤਿਹ ਸੀਗਾ, ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ ਤੇ ਤਾਂ ਹੀ ਆਪਾਂ ਜੋ ਸਾਡੀ ਕੌਮ ਤੇ ਜ਼ੁਲਮ ਹੋ ਰਿਹਾ, ਧੱਕਾ ਹੋ ਰਿਹਾ, ਸਾਡੇ ਪੰਜਾਬ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਉਹਨੂੰ ਰੋਕ ਸਕਦੇ ਹਾਂ।
ਬਾਪੂ ਜੀ, ਗੜਗੱਜ ਸਾਹਿਬ ਨੂੰ ਜੋ ਥੋਪਿਆ ਗਿਆ, ਤੁਹਾਡਾ ਦ੍ਰਿਸ਼ਟੀਕੋਣ, ਤੁਹਾਡੀ ਪਾਰਟੀ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਨਹੀਂ, ਮੇਰਾ ਖਿਆਲ ਹੈ ਗੜਗੱਜ ਸਾਹਿਬ ਨੂੰ ਜਿਹੜਾ ਥਾਪਿਆ ਗਿਆ ਜਾਂ ਉਹ ਗੜਗੱਜ ਸਾਹਿਬ ਦਾ ਤੇ ਕੋਈ ਕਸੂਰ ਨਹੀਂ ਹੈ। ਸਾਡੀ ਜਿਹੜੀ ਉਹ ਉਹਨਾਂ ਨੂੰ ਜਥੇਦਾਰਾਂ ਨੂੰ ਲਾਹੁਣ ਦਾ ਜਾਂ ਇਹ ਜਿਹੜਾ ਇਹ ਸਿਸਟਮ ਆ, ਇਹਨੂੰ ਤਬਦੀਲ ਕੀਤਾ ਜਾਣਾ ਚਾਹੀਦਾ। ਅੱਜ ਗੜਗੱਜ ਸਾਹਿਬ ਨੂੰ ਇਦਾਂ ਲਿਆਂਦਾ ਗਿਆ, ਕੱਲ੍ਹ ਨੂੰ ਜਦੋਂ ਕੱਢਣ ਲੱਗਿਆ ਫਿਰ ਸਾਰੇ ਜਾਣੇ ਜਦੋਂ ਲੱਗਦੇ ਆ ਉਦੋਂ ਤੇ ਮੇਰੇ ਖਿਆਲ ਪੁਰਾਣੇ ਜਥੇਦਾਰਾਂ ਨੂੰ ਵੀ ਉਹ ਇਸੇ ਹਾਲਾਤ 'ਚ ਹੀ ਲਿਆਂਦਾ ਗਿਆ ਸੀ ਤੇ ਮੁੜ ਕੇ ਜਦੋਂ ਜਾਣ ਦੇ ਟਾਈਮ ਬਹੁਤ ਜਲੀਲ ਕੀਤਾ ਜਾਂਦਾ। ਇਸ ਚੀਜ਼ ਤੇ ਰੋਕ ਲੱਗਣੀ ਚਾਹੀਦੀ ਆ। ਇਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਕਿ ਉਹ ਜਥੇਦਾਰਾਂ ਦੀ ਨਿਯੁਕਤੀ ਦਾ, ਉਹਨਾਂ ਦਾ ਸਮਾਂ ਕਿੰਨਾ ਹੋਣਾ ਚਾਹੀਦਾ, ਉਹਦੇ ਜਿਹੜੀ ਸੇਵਾ ਮੁਕਤੀ ਦਾ ਕੀ ਸਿਸਟਮ ਹੋਣਾ ਚਾਹੀਦਾ, ਉਹ ਸਾਰਾ ਤੈਅ ਹੋਣਾ ਚਾਹੀਦਾ।
ਓਕੇ ਜੀ, thank you.
ਪਹਿਲਾਂ ਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਤੇ ਉਹਦੇ